ਤੁਸੀਂ ਮੇਰੇ ਨਾਲ ਚੱਲ ਰਹੀ ਵੀਡੀਓ ਦੇਖ ਰਹੇ ਹੋ। ਇਹ ਜਿਹੜੀ ਵੀਡੀਓ ਆ, ਹਰੇਕ ਸੋਸ਼ਲ ਮੀਡੀਆ ਦੇ ਪਲੇਟਫਾਰਮ ਦੇ ਉੱਤੇ ਅੱਜ ਚੱਲ ਰਹੀ ਆ ਤੇ ਇਸ ਵੀਡੀਓ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਵਿਰੋਧ ਹੋ ਰਿਹਾ ਵਾ। ਵਿਰੋਧ ਹੋਣਾ ਜਾਇਜ਼ ਵੀ ਆ। ਮੈਂ ਥੋੜਾ ਜਿਹਾ ਦੱਸਦਾ ਜਾਵਾਂ, ਇਹ ਜਿਹੜੀ ਵੀਡੀਓ ਆ, ਇਹ ਪੰਜਾਬ ਭਾਸ਼ਾ ਵਿਭਾਗ ਦੇ ਵੱਲੋਂ ਟੈਗੋਰ ਹਾਲ ਸ਼੍ਰੀਨਗਰ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ 350 ਸਾਲਾ ਸ਼ਹੀਦੀ ਸਮਾਗਮਾਂ ਨੂੰ ਸਮਰਪਿਤ ਜਿਹੜੀ ਆ ਇਹ ਪ੍ਰੋਗਰਾਮ ਜਿੱਥੇ ਕਰਵਾਇਆ ਜਾ ਰਿਹਾ ਵਾ, ਇਹ ਵੀਡੀਓ ਉੱਥੋਂ ਦੀ ਆ। ਹੈਰਾਨੀ ਦੀ ਗੱਲ ਆ ਕਿ ਇੱਕ ਕਲਾਕਾਰ ਸਟੇਜ ਦੇ ਉੱਤੇ ਹੱਥ ਵਿੱਚ ਮਾਈਕ ਫੜ ਕੇ ਉਹ ਕੋਈ ਲੱਚਰਤਾ ਵਾਲਾ ਗੀਤ ਗਾ ਰਿਹਾ ਵਾ ਤੇ ਥੱਲੇ ਜਿਹੜੇ ਬੈਠੇ ਹੋਏ ਲੋਕ ਆ, ਹੈ ਤੇ ਵੈਸੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਨੂੰ ਸਮਰਪਿਤ ਇਹ ਸਮਾਗਮ, ਪਰ ਆਪਾਂ ਸੰਗਤ ਨਹੀਂ ਕਹਿ ਸਕਦੇ, ਕਿਉਂਕਿ ਸੰਗਤ ਤੇ ਉਹ ਹੁੰਦੀ ਆ ਨਾ ਜਿੱਥੇ ਗੁਰੂ ਦੀ ਗੱਲ ਹੁੰਦੀ ਹੋਵੇ। ਸਮਾਗਮ ਤੇ ਆਪਾਂ ਉਹਨੂੰ ਕਹਿ ਸਕਦੇ ਆ ਜਿੱਥੇ ਗੁਰੂ ਦੀ ਵਿਚਾਰ ਦੁਨੀਆ ਦੇ ਸਾਹਮਣੇ ਪੇਸ਼ ਕੀਤੀ ਜਾਂਦੀ ਹੋਵੇ, ਜਿੱਥੇ ਗੁਰਬਾਣੀ ਦੀ ਗੱਲ ਹੁੰਦੀ ਹੋਵੇ। ਇਹ ਤੇ ਲੋਕ ਆ, ਭੀੜ ਇਕੱਠੀ ਹੋਈ ਪਈ ਆ, ਲੱਚਰ ਗਾਣਿਆਂ ਦੇ ਉੱਤੇ ਲੋਕੀ ਰਚ ਰਹੇ ਆ। ਉੱਥੇ ਕੁਝ ਮੇਰੀਆਂ ਸਤਿਕਾਰਯੋਗ ਭੈਣਾਂ ਜਿਨ੍ਹਾਂ ਦਾ ਸਿਰ ਨੰਗਾ ਵਾ, ਉਹ ਵੀ ਸਟੇਜ ਤੇ ਚੜ੍ਹ ਕੇ ਇਸ ਕਲਾਕਾਰ ਦੇ ਨਾਲ ਜਿੱਥੇ ਫੋਟੋਆਂ ਖਿਚਵਾ ਰਹੀਆਂ, ਸੈਲਫੀਆਂ ਕਰ ਰਹੀਆਂ ਵਾ, ਉਹ ਵੀ ਨਾਲ ਸਟੇਜ ਦੇ ਉੱਤੇ ਨੱਚ ਰਹੀਆਂ ਵਾ। ਹੁਣ ਤੁਸੀਂ ਇਸ ਕਲਾਕਾਰ ਨੂੰ ਦੇਖੋ, ਇਹਦੇ ਸਿਰ ਦੇ ਉੱਤੇ ਦਸਤਾਰ ਬੰਨ੍ਹੀ ਹੋਈ ਆ, ਇਹਦੇ ਪ੍ਰਕਾਸ਼ ਦਾੜ੍ਹਾ ਵਾ। ਵੈਸੇ ਇਹਦੀ ਵੀਡੀਓ ਆ ਚੁੱਕੀ ਆ। ਇਹਨਾਂ ਨੇ ਸ਼੍ਰੀ ਅਕਾਲ ਤਖਤ ਦੇ ਉੱਤੇ ਜਾ ਕੇ ਕੌਮ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ, ਉਹਨਾਂ ਦੇ ਕੋਲੋਂ ਇਹਨਾਂ ਨੇ ਲਿਖਤੀ ਰੂਪ ਦੇ ਵਿੱਚ ਇਹਨਾਂ ਨੇ ਆਪਣਾ ਮਾਫੀ ਮੰਗੀ ਆ, ਸਪਸ਼ਟੀਕਰਨ ਦਿੱਤਾ ਵਾ। ਉਹਦੇ ਵਿੱਚ ਇਹ ਗੱਲ ਕਹਿ ਰਹੇ ਆ ਕਿ ਮੈਂ ਆਸਟ੍ਰੇਲੀਆ ਤੋਂ ਸਿੱਧਾ ਆਇਆ ਤੇ ਬੈਨਰ ਦੇ ਵੱਲ ਜਿਹੜਾ ਪਿੱਛੇ ਲੱਗਾ ਵਾ, ਉਹਦੇ ਵੱਲ ਮੇਰਾ ਧਿਆਨ ਨਹੀਂ ਗਿਆ। ਮੈਂ ਸਿੱਧਾ ਸਟੇਜ ਤੇ ਚੜ੍ਹਿਆ ਤੇ ਜਾ ਕੇ ਉੱਥੇ ਮੈਂ ਆਪਣੀ ਜਿਹੜੀ ਆ ਪਰਫਾਰਮੈਂਸ ਦੇਣੀ ਉਹ ਸ਼ੁਰੂ ਕਰ ਦਿੱਤੀ। ਪਰ ਮਾਫ ਕਰਿਓ, ਐਡੀ ਕੋਈ ਗੱਲ ਸਮਝ ਵਿੱਚ ਨਾ ਆਉਣ ਵਾਲੀ ਹੈ ਨਹੀਂਗੀ, ਕਿਉਂਕਿ ਪਿੱਛੇ ਜਿਹੜਾ ਲਿਖਿਆ ਹੋਇਆ ਬੋਰਡ ਆ, ਪੰਜਾਬੀ ਦੇ ਵਿੱਚ ਲਿਖਿਆ ਹੋਇਆ ਤੇ ਵੱਡੇ ਵੱਡੇ ਅੱਖਰਾਂ ਦੇ ਵਿੱਚ ਲਿਖਿਆ ਪਤਾ ਲੱਗ ਰਿਹਾ ਵਾ ਕਿ ਗੁਰੂ ਤੇਗ ਬਹਾਦਰ ਮਹਾਰਾਜ ਦੇ 350 ਸਾਲਾ ਸ਼ਹੀਦੀ ਸ਼ਤਾਬਦੀਆਂ ਨੂੰ ਸਮਰਪਿਤ ਇਹ ਸਮਾਗਮ ਕਰਵਾਇਆ ਜਾ ਰਿਹਾ ਵਾ। ਵੈਸੇ ਤੇ ਜਿਹੜੇ ਪ੍ਰਬੰਧਕ ਆ, ਉਹਨਾਂ ਦੀ ਬਹੁਤ ਵੱਡੀ ਗਲਤੀ ਆ, ਪਰ ਉਹ ਤੋਂ ਵੱਡੀ ਗਲਤੀ ਆ, ਜਿਵੇਂ ਇਹ ਕਹਿ ਰਹੇ ਮੈਂ ਮਾਫੀ ਮੰਗ ਲਈ, ਮੈਨੂੰ ਪਤਾ ਨਹੀਂ ਲੱਗਾ, ਇਹ ਗੱਲ ਮੰਨਣ ਦੇ ਵਿੱਚ ਨਹੀਂ ਆਉਂਦੀ, ਕਿਉਂਕਿ ਜਦੋਂ ਵੀ ਕੋਈ ਕਲਾਕਾਰ ਪ੍ਰੋਗਰਾਮ ਬੁੱਕ ਕਰਦਾ ਵਾ ਤੇ ਉਹ ਪ੍ਰਬੰਧਕਾਂ ਦੇ ਕੋਲੋਂ ਸਾਰਾ ਉਸ ਪ੍ਰੋਗਰਾਮ ਦੇ ਬਾਰੇ ਪੁੱਛਦਾ ਵਾ ਵੀ ਕਿਵੇਂ ਦਾ ਪ੍ਰੋਗਰਾਮ ਆ ਤੇ ਇੱਥੇ ਆ ਕੇ ਕਿਹਨੂੰ ਸਮਰਪਿਤ ਪ੍ਰੋਗਰਾਮ ਆ। ਇਹ ਗੱਲ ਮੰਨਣ ਵਿੱਚ ਨਹੀਂ ਆਉਂਦੀ ਕਿ ਇਹਨਾਂ ਨੂੰ ਪਤਾ ਨਹੀਂ ਹੋਊਗਾ, ਕਿਉਂਕਿ ਕਲਾਕਾਰ ਤਿਆਰੀ ਕਰਕੇ ਜਾਂਦੇ ਆ। ਸਾਡਾ ਖੁਦ ਅਸੀਂ ਢਾਡੀ ਜਥੇ ਦਾ ਕੰਮ ਕਰਦੇ ਆ, ਸਟੇਜਾਂ ਦੇ ਉੱਪਰ ਜਾਂਦੇ ਆ, ਰਾਗੀ ਜਥੇ ਜਿਹੜੇ ਆ ਉਹ ਸਮਾਗਮਾਂ ਦੇ ਉੱਪਰ ਜਾਂਦੇ ਆ। ਕਿਤੇ ਵੀ ਸਮਾਗਮ ਤੇ ਜਾਣਾ ਹੋਵੇ ਤੇ ਪਹਿਲਾਂ ਪੁੱਛੀਦਾ ਵੀ ਪ੍ਰੋਗਰਾਮ ਜਿਹੜਾ ਵਾ ਉਹ ਤੁਸੀਂ ਕਰਵਾ ਰਹੇ ਆ, ਕਿਸ ਸਬੰਧ ਦੇ ਵਿੱਚ ਕਰਵਾ ਰਹੇ ਆ। ਘਰੋਂ ਤਿਆਰੀ ਕਰਕੇ ਜਾਣਾ ਪੈਂਦਾ ਵਾ। ਚਲੋ ਇਹਨਾਂ ਨੇ ਇਹ ਗੱਲ ਕਹਿ ਕੇ ਆਪਣਾ ਜਿਹੜਾ ਪੱਲਾ ਉਹ ਝਾੜ ਲਿਆ ਤੇ ਮਾਫੀ ਵੀ, ਚਲੋ ਕੌਮ ਜਿਹੜੀ ਆ, ਦਿਲ ਬਹੁਤ ਵੱਡਾ ਵਾ ਸਿੱਖ ਕੌਮ ਦਾ, ਕੌਮ ਮਾਫ ਕਰ ਦਿੰਦੀ ਆ, ਕਿਉਂਕਿ ਅਸੀਂ ਗੁਰੂ ਦੇ ਸਿਧਾਂਤ ਦੇ ਉੱਤੇ ਪਹਿਰਾ ਦੇਣ ਵਾਲੇ ਹਾਂ, ਪਰ ਮਾਫ ਕਰਿਓ, ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਨੂੰ ਸਮਰਪਿਤ ਪ੍ਰੋਗਰਾਮ ਹੋਵੇ, ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਜੀਵਨ ਦੇ ਬਾਰੇ ਦੱਸਿਆ ਜਾਣਾ ਚਾਹੀਦਾ ਸੀਗਾ, ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਲਾਸਾਨੀ ਸ਼ਹਾਦਤ ਦੇ ਬਾਰੇ ਦੱਸਿਆ ਜਾਣਾ ਚਾਹੀਦਾ ਸੀਗਾ, ਉੱਥੇ ਭਾਈ ਸਾਹਿਬ ਭਾਈ ਮਤੀ ਦਾਸ ਜੀ, ਉਹਨਾਂ ਦੀ ਗੱਲ ਹੋਣੀ ਚਾਹੀਦੀ ਸੀ, ਉਹਨਾਂ ਦੇ ਜੀਵਨ ਦੇ ਬਾਰੇ ਦੱਸਿਆ ਜਾਣਾ ਚਾਹੀਦਾ ਸੀਗਾ। ਉੱਥੇ ਭਾਈ ਸਤੀ ਦਾਸ ਜੀ, ਜਿਨ੍ਹਾਂ ਨੂੰ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਰੂੰ ਦੇ ਵਿੱਚ ਲਪੇਟ ਕੇ ਸ਼ਹੀਦ ਕੀਤਾ ਗਿਆ, ਉਹਨਾਂ ਦੇ ਬਾਰੇ ਦੱਸਿਆ ਜਾਣਾ ਚਾਹੀਦਾ ਸੀ। ਉੱਥੇ ਭਾਈ ਦਿਆਲਾ ਜੀ, ਜਿਨ੍ਹਾਂ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ, ਦੁਨੀਆ ਦੇ ਸਾਹਮਣੇ ਦੱਸਿਆ ਜਾਣਾ ਚਾਹੀਦਾ ਸੀਗਾ ਵੀ ਕਿਵੇਂ ਉਹਨਾਂ ਨੇ ਗੁਰੂ ਤੋਂ ਆਪਣਾ ਆਪਾ ਵਾਰਿਆ। ਦੱਸਿਆ ਜਾਣਾ ਚਾਹੀਦਾ ਸੀਗਾ ਕਿ ਕਿਵੇਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਮਨੁੱਖਤਾ ਦੀ ਖਾਤਰ ਜਿਹੜਾ ਵਾ ਉਹ ਆਪਣੀ ਸ਼ਹਾਦਤ ਦਿੱਤੀ ਆ। ਪਰ ਉੱਥੇ ਦੱਸਦਾ ਕੌਣ? ਮਾਫ ਕਰਿਓ, ਕਿਉਂਕਿ ਇਹ ਗਲਤੀ ਸਾਡੀ ਆ। ਅਸੀਂ ਇਹਨਾਂ ਨਚਾਰਾਂ ਨੂੰ ਇੰਨਾ ਆਪਣੇ ਸਿਰ ਦੇ ਉੱਤੇ ਚਾੜ੍ਹ ਲਿਆ। ਮੈਂ ਤੇ ਕਈ ਵਾਰੀ ਸੋਚਦਾ ਹੁੰਦਾ, ਕੋਈ ਗਾਣਾ ਗਾ ਦੇਣ, ਇਹਨਾਂ ਦੇ ਸ਼ੋਅ ਲੱਗਣ ਲੱਗ ਪੈਣ ਤੇ ਸਿੱਖ ਕੌਮ ਅੱਧੀ ਇਹ ਗੱਲ ਕਹਿਣੀ ਸ਼ੁਰੂ ਕਰ ਦਿੰਦੀ ਹੈ, ਦੇਖੋ ਜੀ, ਜੇ ਆਹ ਕਲਾਕਾਰ ਨਾ ਹੁੰਦਾ ਤੇ ਪੱਗ ਦਾ ਨਾਂ ਦੁਨੀਆ ਦੇ ਵਿੱਚ ਪਹੁੰਚਣਾ ਨਹੀਂ ਸੀਗਾ, ਜੇ ਆਹ ਕਲਾਕਾਰ ਨਾ ਹੁੰਦਾ ਦੁਨੀਆ ਨੂੰ ਪੰਜਾਬੀ ਦੇ ਬਾਰੇ ਪਤਾ ਨਹੀਂ ਸੀ ਲੱਗਣਾ, ਇਹਨਾਂ ਨੇ ਪੱਗ ਦੀ ਸ਼ਾਨ ਜਿਹੜੀ ਆ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਚਮਕਾਈ ਆ। ਮੂੰਹ ਸੜ ਜੇ ਇਹੋ ਜਿਹੇ ਲੋਕਾਂ ਦਾ। ਇਹਨਾਂ ਨੇ ਕਦੇ ਇਹ ਗੱਲ ਨਹੀਂ ਕਹੀ ਵੀ ਕੌਮ ਦੇ ਢਾਡੀ ਜਥਿਆਂ ਨੇ ਕਿੰਨਾ ਜਿੱਥੇ ਪੰਜਾਬ ਦੇ ਵਿੱਚ ਜਾਂ ਹੋਰ ਸਟੇਟਾਂ ਦੇ ਵਿੱਚ ਜਾ ਕੇ ਪ੍ਰਚਾਰ ਕੀਤਾ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕੀਤਾ। ਕਿੱਡੇ ਮਹਾਨ ਸਾਡੇ ਕੋਲ ਢਾਡੀ ਜਥੇ ਆ, ਕਿੱਡੇ ਮਹਾਨ ਸਾਡੇ ਕੋਲ ਰਾਗੀ ਜਥੇ ਆ, ਕਿੱਡੇ ਮਹਾਨ ਸਾਡੇ ਕੋਲ ਕਥਾਵਾਚਕ ਆ, ਕਿੱਡੇ ਮਹਾਨ ਸਾਡੇ ਕੋਲ ਜਿਹੜੇ ਧਰਮ ਦੀ ਗੱਲ ਲੋਕਾਂ ਨੂੰ ਪਹੁੰਚਾਉਣ ਵਾਲੇ ਆ, ਇਤਿਹਾਸ ਦੀ ਖੋਜ ਕਰਨ ਵਾਲੇ ਆ। ਕਦੇ ਨਹੀਂ ਅਸੀਂ ਕਿਹਾ ਵੀ ਇਹਨਾਂ ਨੇ ਜਿਹੜਾ ਸੀਗਾ ਦੁਨੀਆ ਦੇ ਵਿੱਚ ਪੱਗ ਦਾ ਨਾਂ ਰੋਸ਼ਨ ਕੀਤਾ। ਬਸ ਇੱਕ ਕਲਾਕਾਰ ਨੇ। ਕੀ ਇਹਨਾਂ ਸ਼ਹੀਦੀ ਸਮਾਗਮਾਂ ਦੇ ਵਿੱਚ ਸਾਡਾ ਫਰਜ਼ ਨਹੀਂ ਸੀ ਬਣਦਾ ਅਸੀਂ ਢਾਡੀ ਜਥਿਆਂ ਨੂੰ ਸਾਦੇ, ਅਸੀਂ ਇਹਨਾਂ ਸ਼ਹੀਦੀ ਸਮਾਗਮਾਂ ਦੇ ਵਿੱਚ ਰਾਗੀ ਜਥਿਆਂ ਨੂੰ ਸਾਦੇ, ਜਿਹੜੇ ਸਾਨੂੰ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਦੇ ਨਾਲ ਜੋੜਦੇ? ਅਸੀਂ ਇਹਨਾਂ ਸ਼ਤਾਬਦੀਆਂ ਦੇ ਵਿੱਚ, ਇਹਨਾਂ ਸਮਾਗਮਾਂ ਦੇ ਵਿੱਚ ਅਸੀਂ ਕਿਸੇ ਕਥਾਕਾਰ ਨੂੰ ਸਾਦੇ ਜਿਹੜਾ ਸਾਨੂੰ ਗੁਰੂ ਤੇਗ ਬਹਾਦਰ ਮਹਾਰਾਜ ਦੀ ਗੁਰਬਾਣੀ ਦੀ ਵਿਆਖਿਆ ਕਰਕੇ ਦੱਸਦਾ? ਅਸੀਂ ਕਿਸੇ ਇਤਿਹਾਸਕਾਰ ਨੂੰ ਸਾਦੇ ਜਿਹੜਾ ਸਾਨੂੰ ਗੁਰੂ ਤੇਗ ਬਹਾਦਰ ਮਹਾਰਾਜ ਦੇ ਇਤਿਹਾਸ ਤੋਂ ਜਾਣੂ ਕਰਵਾਉਂਦਾ? ਪਰ ਮਾਫ ਕਰਿਓ, ਅਸੀਂ ਕਿੱਧਰਲੇ ਬੰਨੇ ਜਾ ਵੜੇ? ਪਹਿਲੀ ਤੇ ਗੱਲ, ਏਦਾਂ ਹੋਣਾ ਹੀ ਨਹੀਂ ਚਾਹੀਦਾ। ਧਾਰਮਿਕ ਸਮਾਗਮਾਂ ਦੇ ਵਿੱਚ ਏਦਾਂ ਸਟੇਜ ਲਾ ਕੇ ਅੱਗੇ ਕੁਰਸੀਆਂ ਉੱਤੇ ਬਹਿ ਕੇ, ਇਹ ਕਿਹੜੀ ਗੁਰੂ ਤੇਗ ਬਹਾਦਰ ਮਹਾਰਾਜ ਦੇ 350 ਸਾਲਾ ਸ਼ਹਾਦਤ ਨੂੰ ਸਮਰਪਿਤ ਸਮਾਗਮ ਕਰਵਾਏ ਜਾ ਰਹੇ ਆ? ਅਸੀਂ ਕਿੱਧਰ ਨੂੰ ਤੁਰ ਪਏ? ਕਿੱਦਣ ਸਾਡੀ ਕੌਮ ਜਿਹੜੀ ਉਹ ਸੁਚੇਤ ਹੋਊਗੀ? ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਗਲਤੀ ਆ, ਉਹ ਮੈਂ ਆਪਣੀ ਮੰਨਦਾ, ਕਿਉਂਕਿ ਅਸੀਂ ਇਹੋ ਜਿਹੇ ਬੰਦਿਆਂ ਨੂੰ ਆਪਣੇ ਸਿਰ ਦੇ ਉੱਤੇ ਬਿਠਾਉਂਦੇ ਆ। ਇੱਕ ਢਾਡੀ ਪ੍ਰਚਾਰਕ ਸਾਰੀ ਉਮਰ ਸਟੇਜਾਂ ਦੇ ਉੱਤੇ ਕੌਮ ਦੀ ਗੱਲ ਕਰਦਾ ਵਾ, ਪਰ ਇੰਨਾ ਮਾਣ ਸਤਿਕਾਰ ਜਿਹੜਾ ਬਣਦਾ ਵਾ, ਉਹ ਨਾ ਤੇ ਕੌਮ ਦਿੰਦੀ ਆ ਤੇ ਨਾ ਜਿਹੜੇ ਸਾਡੀਆਂ ਜਥੇਬੰਦੀਆਂ ਵਾ ਜਾਂ ਸਾਡੀਆਂ ਕਮੇਟੀਆਂ ਵਾ, ਉਹੀ ਦਿੰਦੀਆਂ ਵਾ। ਧੰਨਵਾਦ ਕਰਦਾ ਵਾਂ, ਕਿਉਂਕਿ ਕੁਝ ਦਿਨ ਪਹਿਲਾਂ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਉਹਨਾਂ ਨੇ ਜਿਹੜੀ ਗੱਲ ਕਹੀ ਸੀ ਉਹ ਸੱਚ ਹੋ ਗਈ ਵੀ ਸਰਕਾਰ ਦਾ ਕੰਮ ਆ ਬਈ ਉਹ ਆਪਣਾ ਲੋਕਾਂ ਦਾ ਜਿਹੜਾ ਭਲਾ ਕਰਨ ਵਾਸਤੇ ਆ, ਜਿਹੜੇ ਲੋਕਾਂ ਦੇ ਕੰਮ ਵਿਗੜੇ ਹੋਏ ਆ, ਸੜਕਾਂ ਬਣਾਉਣ ਵਾਸਤੇ ਆ ਜਾਂ ਹੋਰ ਸਕੂਲ ਬਣਾਉਣ ਵਾਸਤੇ ਆ, ਪੜ੍ਹਾਈ ਲਿਖਾਈ ਦਾ ਵਧੀਆ ਪ੍ਰਬੰਧ ਕਰਨ ਵਾਸਤੇ ਆ, ਉਹਨਾਂ ਨੂੰ ਜਿਹੜੇ ਉਹ ਕੰਮ ਆਪਣੇ ਕਰਨੇ ਚਾਹੀਦੇ ਆ, ਕਿਉਂਕਿ ਇਹ ਕੰਮ ਤੇ ਜਿਹੜੀ ਸ਼੍ਰੋਮਣੀ ਕਮੇਟੀ ਆ ਜਾਂ ਹੋਰ ਜਥੇਬੰਦੀਆਂ ਵਾ ਉਹ ਕਰਦੀਆਂ ਪਈਆਂ ਵਾ। ਇਸ ਕੰਮ ਦੇ ਵਿੱਚ ਕੇਵਲ ਤੇ ਕੇਵਲ ਸਰਕਾਰ ਨੂੰ ਜਥੇਬੰਦੀਆਂ ਦਾ ਸਹਿਯੋਗ ਕਰਨਾ ਚਾਹੀਦਾ ਵਾ। ਇਸੇ ਕਰਕੇ ਕਹੀਦਾ ਜਦੋਂ ਮਰਿਆਦਾ ਦੇ ਬਾਰੇ ਨਾ ਪਤਾ ਹੋਵੇ, ਇਹੋ ਜਿਹੇ ਸਮਾਗਮ ਉਹਨਾਂ ਬੰਦਿਆਂ ਨੂੰ ਨਹੀਂ ਕਰਨੇ ਚਾਹੀਦੇ। ਇਸ ਕਰਕੇ ਅੱਜ ਲੋੜ ਆ ਸਾਨੂੰ ਸੁਚੇਤ ਹੋਣ ਦੀ। ਗਾਂਹ ਵਾਸਤੇ ਜਦੋਂ ਵੀ ਕੋਈ ਇਹੋ ਜਿਹਾ ਸਮਾਗਮ ਚੱਲਦਾ ਵਾ, ਪਹਿਲਾਂ ਹੀ ਉਹਦੇ ਉੱਤੇ ਰੋਕ ਲੱਗਣੀ ਚਾਹੀਦੀ ਆ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹੋ ਜਿਹੀ ਕਿਸੇ ਵੀ ਜਿਹੜੀ ਪ੍ਰੋਬਲਮ ਆ ਉਹਦਾ ਸਾਹਮਣਾ ਨਾ ਕਰਨਾ ਪਵੇ। Bir singh ਤੇ ਹੁਣ ਜਿਹੜਾ ਵਾ ਉਹ ਮਾਫੀ ਮੰਗ ਕੇ ਛੁੱਟ ਜੂਗਾ, ਪਰ ਹੈਰਾਨੀ ਦੀ ਗੱਲ ਆ, ਜਿਸ ਕਸ਼ਮੀਰ ਦੀ ਧਰਤੀ ਉੱਤੋਂ ਕਿਤੇ ਪੰਡਤ ਚੱਲ ਕੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਕੋਲੋਂ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਆਏ ਸੀ ਤੇ ਉਹਨਾਂ ਨੇ ਗਲ ਦੇ ਵਿੱਚ ਪੱਲਾ ਪਾ ਕੇ ਗੱਲ ਕਹੀ ਸੀ, ਮਹਾਰਾਜ ਸਾਡਾ ਧਰਮ ਖਤਰੇ ਵਿੱਚ ਆ, ਜੇ ਕੋਈ ਸਾਡਾ ਧਰਮ ਬਚਾ ਸਕਦਾ ਤੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਉਹ ਤੁਸੀਂ ਹੋ। ਕਿਉਂਕਿ ਪਤਾ ਸੀਗਾ ਸਿਰ ਲੱਗਣਾ ਵਾ ਤੇ ਧਰਮ ਬਚਣਾ ਵਾ, ਪਰ ਗੁਰੂ ਤੇਗ ਬਹਾਦਰ ਮਹਾਰਾਜ ਨੇ ਸਿਰ ਦੇ ਕੇ ਜਿਹੜਾ ਸੀਗਾ ਉਹ ਧਰਮ ਬਚਾਇਆ। ਕਿਉਂਕਿ ਸਾਡੇ ਗੁਰੂ ਸਾਹਿਬਾਨ ਦੀ ਜਿਹੜੀ ਸ਼ੁਰੂ ਤੋਂ ਸਿੱਖਿਆ ਰਹੀ ਆ, ਉਹ ਨਾ ਕਿਸੇ ਤੇ ਜ਼ੁਲਮ ਕਰਨਾ ਤੇ ਨਾ ਕਿਸੇ ਦਾ ਜ਼ੁਲਮ ਸਹਿਣਾ ਤੇ ਨਾ ਕਿਸੇ ਤੇ ਹੁੰਦਿਆਂ ਜ਼ੁਲਮ ਜਿਹੜਾ ਉਹ ਵੇਖਣਾ ਵਾ। ਕਿੱਡਾ ਚੰਗਾ ਸੀਗਾ ਜੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਸ਼ਬਦ ਦੀ ਵਿਆਖਿਆ ਕੀਤੀ ਜਾਂਦੀ, ਭੈ ਕਾਹੂ ਕੋ ਦੇਤ ਨਹਿ ਪਹਿ ਮਾਨਤ ਆਨ। ਨਾ ਅਸੀਂ ਕਿਸੇ ਦਾ ਭੈ ਲੈਂਦੇ ਤੇ ਨਾ ਕਿਸੇ ਦਾ ਭੈ ਖਾਂਦੇ ਹਾਂ, ਪਰ ਅਸਲ ਵਿੱਚ ਅਸੀਂ ਇਹ ਕੰਮ ਜਾਂ ਇਹ ਪ੍ਰਚਾਰ ਜਿਹੜਾ ਵਾ ਉਹ ਸਟੇਜਾਂ ਤੋਂ ਕਰਵਾਉਣਾ ਹੀ ਨਹੀਂ ਚਾਹੁੰਦੇ। ਅਸੀਂ ਕਲਾਕਾਰ ਸੱਦ ਕੇ ਕੀ ਇਹਨੇ ਕਲਾਕਾਰ ਨੇ, ਚਲੋ ਮੰਨ ਲਓ ਜੇ ਇਹ ਉੱਥੇ ਆ ਵੀ ਗਿਆ, ਇਹ ਕੀ ਇਹਨੇ ਸੁਣਾਉਣਾ ਸੀ ਗੁਰੂ ਤੇਗ ਬਹਾਦਰ ਮਹਾਰਾਜ ਦਾ? ਕੀ ਇਹਨੇ ਇਤਿਹਾਸ ਜਿਹੜਾ ਸੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਦੁਨੀਆ ਦੇ ਸਾਹਮਣੇ ਰੱਖਣਾ ਸੀਗਾ? ਇਸ ਕਰਕੇ ਸੁਚੇਤ ਹੋਵੋ, ਆਉਣ ਵਾਲੇ ਸਮੇਂ ਦੇ ਵਿੱਚ, ਭਵਿੱਖ ਦੇ ਵਿੱਚ ਇਹੋ ਜਿਹਾ ਜਿਹੜਾ ਕੋਈ ਸਮਾਗਮ ਉਲੀਕਿਆ ਜਾਂਦਾ ਵਾ, ਪਹਿਲਾਂ ਪੂਰੀ ਤਰ੍ਹਾਂ ਜਿਹੜਾ ਵਾ ਉਹਦੀ ਮਰਿਆਦਾ ਦੇ ਬਾਰੇ ਖਾਸ ਖਿਆਲ ਰੱਖਿਆ ਜਾਵੇ। ਇਹ ਬੇਨਤੀ ਹੈ ਮੇਰੀ ਤੁਹਾਡੇ ਚਰਨਾਂ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।